ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਨੂੰ ਇੱਕ ਫੋਨ ਆਇਆ ਚੱਕ ਸ਼ੇਰੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ। ਫੋਨ ਤੇ ਦੱਸਿਆ ਗਿਆ ਵੀ ਇੱਕ ਮਾਤਾ, ਇੱਕ ਉਹਦਾ ਪੁੱਤ, ਦੋਨੇ ਜਣੇ ਰਹਿ ਰਹੇ ਆ। ਉਹਨਾਂ ਦਾ ਇੱਕ ਕਮਰਾ ਸੀਗਾ ਬਹੁਤ ਪੁਰਾਣਾ, ਉਹਦੀ ਛੱਤ ਜਿਹੜੀ ਸੀ ਡਿੱਗ ਚੁੱਕੀ ਹੈਗੀ। ਇਸ ਕਰਕੇ ਪਿੰਡ ਕੋਟਭਾਈ NANAK TERA TERA ਸੁਸਾਇਟੀ ਦੇ ਵੱਲੋਂ ਮੈਂ ਮਾਤਾ ਦਾ ਹਾਲ ਚਾਲ ਵੀ ਪੁੱਛਣ ਵਾਸਤੇ ਆਇਆ ਹੈਗਾ। ਮਾਤਾ ਜੀ ਦੇ ਘਰ ਪਹੁੰਚ ਚੁੱਕਿਆ ਹੈਗਾ ਤੇ ਕੁਝ ਮਾਤਾ ਨਾਲ ਆਪਾਂ ਨੇ ਗੱਲਾਂ ਕਰਨੀਆਂ ਹੈਗੀਆਂ, ਮਾਤਾ ਦਾ ਹਾਲ ਚਾਲ ਪੁੱਛਣਾ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਜੋ ਅੱਜ ਮਾਤਾ ਦੇ ਘਰੇ ਮੈਂ ਆਇਆ ਬੈਠਾ ਹੈਗਾ, ਜੋ ਮਾਤਾ ਦੇ ਕਮਰੇ ਦੀ ਛੱਤ ਡਿੱਗੀ ਹੈਗੀ, ਤਾਂ ਮਾਤਾ ਦੱਸ ਰਹੀ ਸੀ ਮੈਂ ਆਪਣੀ ਜਿੰਦ ਮਸਾਂ ਬਚਾਈ ਹੈ। ਅੱਜ ਮਹੱਲੇ ਵਾਲੇ ਦੇ ਜੋ ਮਾਤਾ ਹੈਗੀਆਂ, ਇਹਨਾਂ ਦੇ ਬਿਲਕੁਲ ਆਂਢ ਗੁਆਂਢ ਘਰ ਹੈਗੇ ਆ। ਅਹ ਭੈਣੇ ਸਤਿ ਸ਼੍ਰੀ ਅਕਾਲ। ਜੋ ਅੱਜ ਮਾਤਾ ਦੇ ਘਰੇ ਮੈਂ ਆਇਆ ਬੈਠਾ ਹੈਗਾ, ਜੋ ਮਾਤਾ ਦੇ ਕਮਰੇ ਦੀ ਛੱਤ ਡਿੱਗੀ ਹੈਗੀ, ਤਾਂ ਮਾਤਾ ਦੱਸ ਰਹੀ ਸੀ ਮੈਂ ਆਪਣੀ ਜਿੰਦ ਮਸਾਂ ਬਚਾਈ ਹੈ। ਅੱਜ ਮਹੱਲੇ ਵਾਲੇ ਦੇ ਜੋ ਮਾਤਾ ਹੈਗੀਆਂ, ਇਹਨਾਂ ਦੇ ਬਿਲਕੁਲ ਆਂਢ ਗੁਆਂਢ ਘਰ ਹੈਗੇ ਆ। ਅਹ ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ।
ਤੇ ਮਾਤਾ ਜੀ, ਜਦੋਂ ਮਿਲ ਕੇ ਛੱਤ ਡਿੱਗੀ ਹੈ, ਮਾਤਾ ਜੀ ਦੱਸਦੇ ਮਿਲ ਕੇ ਬਾਹਰ ਆਏ ਆ, ਤੁਸੀਂ ਉਦੋਂ ਖੜਕਾ ਸੁਣਿਆ, ਤੁਸੀਂ ਕਿੱਥੇ ਸੀਗੇ?
ਅਸੀਂ ਭੱਜ ਕੇ ਘਰ ਚੋਂ ਹੀ ਆਏ ਬਾਬਾ ਜੀ, ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਸੀ ਤੇ ਮਾਤਾ ਵਿਚਾਰੀ ਮਸਾਂ ਹੀ ਬਾਹਰ ਆਈ ਆ ਤੇ ਬਹੁਤ ਡਰੀ ਹੋਈ ਸੀਗੀ ਤੇ ਪਾਣੀ ਪਾਣੀ ਪਿਆਇਆ ਤੇ ਬਹਾਇਆ ਇੱਥੇ।
ਬੇਹੋਸ਼ੀ ਸੀ, ਮੁੜ ਕੇ ਮਹੱਲੇ ਵਾਲੇ ਪਾਣੀ ਪੂਣੀ ਪਿਆ ਗਲੀ ਵਾਲਿਆਂ ਨੇ।
ਮੀਂਹ ਦੇ ਵਿੱਚ ਹੀ ਖੜੇ ਰਹੇ, ਮੀਂਹ ਦੇ ਵਿੱਚ ਹੀ ਬੈਠੇ ਰਹੇ।
ਮਸਾਂ ਸੁਰਤ ਆਈ ਵਿਚਾਰੀ ਨੇ ਇਹਨੂੰ।
ਭੈਣਾਂ ਬੀਬੀਆਂ ਨੇ ਦੱਸਣਾ ਕੀਤਾ ਹੈਗਾ ਵੀ ਮਾਤਾ ਬੇਹੋਸ਼ ਹੋ ਗਈ ਸੀਗੀ, ਪਾਣੀ ਸਾਨੂੰ ਪਿਆ ਹੈਗਾ, ਕਿਉਂਕਿ ਸਮਾਂ ਹੀ ਇਸ ਤਰ੍ਹਾਂ ਬਣ ਗਿਆ ਸੀਗਾ। ਛੱਤ ਡਿੱਗੀ, ਮਿਲ ਕੇ ਕੋਈ ਵੀ ਮਿਲ ਕੇ ਚਾਣਚੱਕ ਛੱਤ ਡਿੱਗਦੀ ਹੈਗੀ ਤੇ ਆਪਾਂ ਨੂੰ ਲੱਗਦਾ ਵੀ ਇਹ ਕੀ ਹੋ ਗਿਆ। ਪਰਮਾਤਮਾ ਨੇ ਮਿਲ ਕੇ ਹੱਥ ਦੇ ਕੇ ਰੱਖਿਆ ਮਾਤਾ ਨੂੰ। ਤੇ ਜੋ ਮਾਤਾ ਦਾ ਪੁੱਤਰ ਹੈਗਾ, ਦੱਸਿਆ ਵੀ ਉਹ ਵੀ ਢਿੱਲਾ ਰਹਿੰਦਾ ਹੈਗਾ। ਦੋਨੇ ਮਾਂ ਪੁੱਤ ਆਪਣਾ ਕੋਈ ਆਪਦਾ ਕਾ- ਕਾਰੋਬਾਰ ਕਰਕੇ ਗੁਜ਼ਾਰਾ ਕਰਦੇ ਨੇ ਤੇ ਆਪਦੀ ਜ਼ਿੰਦਗੀ ਟਾਈਮ ਟਪਾਉਂਦੇ ਹੈਗੇ। ਮਾਤਾ ਨੇ ਦੱਸਿਆ ਵੀ ਪੁੱਤਰਾ ਵੀ ਮੇਰਾ ਮਿਲ ਕੇ ਢਿੱਲਾ ਰਹਿੰਦਾ ਹੈਗਾ ਤੇ ਕੰਮ ਘੱਟ ਹੁੰਦਾ ਹੈ, ਮੈਂ ਗੋਹਾ ਕੂੜਾ ਕਰਕੇ ਜ਼ਿੰਦਗੀ 'ਚ ਗੁਜ਼ਾਰਾ ਕਰਦੀ ਹੈ, ਟਾਈਮ ਪਾਸ ਕਰਦੀ ਹਾਂ। ਤੇ ਮੇਰਾ ਪਿੰਡ ਵਾਸੀਆਂ ਨੂੰ ਬੇਨਤੀ ਹੈ, ਬਾਹਰ ਵਾਸੀ ਵੀਰਾਂ ਨੂੰ ਬੇਨਤੀ ਹੈ, ਇਸ ਮਾਤਾ ਨੂੰ ਛੱਤ ਜੋ ਪਾਉਣੀ ਆ ਉਹਦਾ ਆਸਰਾ ਦਿਓ। ਪਿੰਡ ਦੇ ਜੋ ਸਰਪੰਚ, ਜੋ ਮੋਹਤਬਰ ਬੰਦੇ ਆ, ਥੋੜਾ ਥੋੜਾ ਬਾਹਰ ਬਾਹਲਾ ਜਿੰਨੀ ਵੀ ਕੋਈ ਸਹਿਯੋਗ ਦੇ ਸਕਦਾ ਹੈ, ਇਸ ਮਾਤਾ ਦੇ ਕਮਰੇ ਵਾਸਤੇ, ਛੱਤ ਵਾਸਤੇ ਇਹਨਾਂ ਨੂੰ ਸਹਿਯੋਗ ਦਿੱਤਾ ਜਾਵੇ। ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਮੈਨੂੰ ਪਤਾ ਲੱਗਿਆ ਤੁਹਾਡਾ ਫੋਨ ਗਿਆ ਸੀਗਾ ਵੀ ਕਮਰਾ ਮਿਲ ਕੇ ਡਿੱਗ ਪਿਆ। ਇਹ ਕਮਰਾ ਤੁਸੀਂ ਕਦੋਂ ਦਾ ਪਾਇਆ ਸੀ, ਕ- ਕਦੋਂ ਕਮਰਾ ਡਿੱਗਿਆ ਇਹ?
ਪੁਰਾਣਾ ਸੀ ਜੀ, ਰਾਹ 'ਚ ਡਿੱਗਿਆ ਜੀ, ਮਸਾਂ ਬਚੀ ਮੈਂ ਤਾਂ।
ਕਿੰਨਾ ਕੁ ਪੁਰਾਣਾ ਸੀ ਮਾਤਾ ਜੀ ਕਮਰਾ ਇਹ?
ਹੋਊਗਾ ਪੰਦਰਾਂ ਸਾਲ ਦੀ।
ਪੰਦਰਾਂ ਸਾਲ ਪੁਰਾਣਾ ਸੀਗਾ।
ਹਾਂਜੀ।
ਇਹ ਡਿੱਗਿਆ ਕਦੋਂ ਹੈ?
ਰਾਹ 'ਚ ਡਿੱਗਿਆ, ਮਸਾਂ ਬਚੀ ਹਾਂ ਜੀ।
ਯਕਦਮ ਛੱਤ ਉੱਤੇ ਡਿੱਗੀ ਹੈਗੀ?
ਹਾਂਜੀ, ਬਸ ਭੱਜ ਕੇ ਬਾਹਰ ਨਿਕਲੇ ਮੈਂ।
ਭੱਜ ਕੇ ਬਾਹਰ ਨਿਕਲੀ।
ਸਾਧ ਸੰਗਤ ਜੀ, ਮਾਤਾ ਨੇ ਦੱਸਿਆ ਹੈਗਾ ਵੀ ਮੈਂ ਆਪਣੀ ਛੱਤ ਜੋ ਡਿੱਗੀ ਹੈਗੀ, ਮੈਂ ਆਪਣੀ ਜਿੰਦ ਮਸਾਂ ਬਚਾਈ ਹੈ, ਮੈਂ ਭੱਜ ਕੇ ਬਾਹਰ ਨਿਕਲੀ ਹੈਗੀ, ਇੱਕਦਮ ਛੱਤ ਡਿੱਗੀ ਹੈਗੀ। ਇਹ ਆਪਣੇ ਪਰਿਵਾਰ ਦੇ ਵਿੱਚ ਮਾਂ ਮਾਂ ਪੁੱਤ ਹੀ ਰਹਿੰਦੇ ਹੈਗੇ ਤੇ ਆਪਦਾ ਟਾਈਮ ਪਾਸ ਕਰਦੇ ਹੈਗੇ, ਗੁਜ਼ਾਰਾ ਘਰ 'ਚ ਮਿਲ ਕੇ ਗਰੀਬੀ ਹੈਗੀ। ਮਾਤਾ ਜੀ, ਤੁਸੀਂ ਕੰਮ ਕੀ ਕਰਦੇ ਹੋ?
ਗੋਹਾ ਕੂੜਾ ਕਰਦੇ ਹਾਂ। ਹੁਣ ਗੋਹਾ ਕੂੜਾ ਕਰਕੇ ਆਈ ਹਾਂ।
ਮਾਤਾ ਜੀ ਦੱਸਦੇ ਵੀ ਸਾਡਾ ਅਸੀਂ ਕਾਰੋਬਾਰ ਜੋ ਕਰਦੇ ਹਾਂ, ਲੋਕਾਂ ਦੇ ਘਰੇ ਗੋਹਾ ਕੂੜਾ ਕਰਦੇ ਹਾਂ, ਜਿਹੜਾ ਸਾਨੂੰ ਕੋਈ ਦੋ ਪੈਸੇ ਮਿਲਦੇ ਹੈਗੇ ਉਹਦੇ ਨਾਲ ਅਸੀਂ ਆਪਣਾ ਟਾਈਮ ਪਾਸ ਕਰਦੇ ਹੈਗੇ। ਤੇ ਸਾਧ ਸੰਗਤ ਜੀ, ਬਹੁਤ ਮੁਸ਼ਕਲ ਹੋ ਜਾਣਾ ਸੀਗਾ, ਪੁੱਤ ਨੂੰ ਮਾਂ ਨਹੀਂ ਮਿਲਣੀ ਸੀਗੀ, ਜਿਹੜਾ ਕਿ ਇਹ ਇਹ ਹਾਦਸਾ ਹੋ ਜਾਣਾ ਸੀਗਾ। ਪਰਮਾਤਮਾ ਨੇ ਹੱਥ ਦੇ ਕੇ ਰੱਖਿਆਗਾ। ਮੇਰਾ ਪਿੰਡ ਕੋਟ ਭਾਈ, NANAK TERA TERA ਸੁਸਾਇਟੀ ਨਗਰ ਦੇ ਸਹਿਯੋਗ ਦੇ ਨਾਲ, ਸਹਿਯੋਗੀ ਸੱਜਣਾ ਦੇ ਸਹਿਯੋਗ ਦੇ ਨਾਲ, ਇੱਕ ਸਾਡੇ ਐਮ ਐਲ ਏ ਸਾਹਿਬ ਬਾਈ ਜੀ, ਉਹਨਾਂ ਨੇ ਮੈਨੂੰ ਕੁਝ ਮਾਇਆ ਭੇਜੀ ਹੈ ਇਸ ਮਾਤਾ ਨੂੰ ਮਿਲ ਕੇ ਸਹਿਯੋਗ ਦੇਣ ਵਾਸਤੇ, ਉਹ ਵੀ ਮੈਂ ਲੈ ਕੇ ਆਇਆਗਾ। ਉਹ ਮਾਤਾ ਨੂੰ ਇਹ ਸੇਵਾ ਦੇਣ ਲੱਗਿਆ। ਲਓ ਮਾਂ।
ਧੰਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮਾਤਾ ਦੁਖੀ, ਜਿਨ੍ਹਾਂ ਦੀ ਛੱਤ ਡਿੱਗੀ ਹੈਗੀ, ਮਾਤਾ ਮਸਾਂ ਬਚੀ ਹੈਗੀ, ਮੈਂ ਉਹਨਾਂ ਦੇ ਮਾਤਾ ਦੇ ਘਰੇ ਪਹੁੰਚਿਆ ਹੈਗਾ। ਆ ਕੁਝ ਮਾਤਾ ਮਿਲ ਕੇ ਮੁਹੱਲੇ ਵਿੱਚੋਂ ਭੈਣਾਂ ਬੀਬੀਆਂ ਮਿਲ ਕੇ ਆਈਆਂ ਹੈਗੀਆਂ। ਮੈਂ ਇਹਨਾਂ ਨੂੰ ਜਾਣਨਾ ਚਾਹੁੰਦਾ। ਭੈਣੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭੈਣੇ, ਮਿਲ ਕੇ ਜਦੋਂ ਮਾਤਾ ਮਿਲ ਕੇ ਜਦੋਂ ਕਮਰੇ ਤੋਂ ਬਾਹਰ ਨਿਕਲਦੀ ਹੈਗੀ, ਦੱਸਦੇ ਵੀ ਛੱਤ ਡਿੱਗਦੀ ਹੈਗੀ, ਤੁਹਾਨੂੰ ਖੜਕਾ ਸੁਣਿਆ ਦੱਸਿਆ ਹੈਗਾ, ਤੇ ਉਹ ਤੁਸੀਂ ਕਿਸ ਤਰ੍ਹਾਂ ਤੁਸੀਂ ਇਹਨਾਂ ਦੀ ਮਦਦ ਕੀਤੀ, ਕਿਸ ਤਰ੍ਹਾਂ ਤੁਸੀਂ ਦੱਸੋ ਮਾੜਾ ਜਿਹਾ।
ਅਸੀਂ ਬਾਬਾ ਜੀ ਮੀਂਹ ਪਈ ਜਾਂਦਾ ਸੀ, ਭੱਜ ਕੇ ਬਾਹਰ ਆਏ ਆ। ਜਦੋਂ ਛੱਤ ਡਿੱਗੀ, ਇੱਕਦਮ ਖੜਕਾ ਹੋਇਆ, ਦੇਖਿਆ ਕਿ ਬਾਰਿਸ਼ ਬਹੁਤ ਜ਼ਿਆਦਾ ਪਈ ਜਾਂਦੀ ਸੀ।
ਬਹੁਤ ਵਧੀਆ ਗੱਲ ਤੁਸੀਂ ਦੱਸੀ ਹੈਗੀ ਵੀ ਆਪਣਾ ਇਨਸਾਨੀ ਤੌਰ ਤੇ ਫਰਜ਼ ਬਣਦਾ ਹੈਗਾ ਵੀ ਆਪਾਂ ਮੁਹੱਲੇ ਵਿੱਚ ਆਪਾਂ ਨੇ ਰਲ ਮਿਲ ਕੇ ਰਹਿਣਾ ਚਾਹੀਦਾ, ਕਿਸੇ ਦੇ ਦੁੱਖ ਕਿਸੇ ਦੇ ਪੈ ਸਕਦਾ ਹੈਗਾ। ਤੇ ਤੁਸੀਂ ਮਾਤਾ ਨੂੰ ਪਾਣੀ ਪਿਆਇਆ, ਮਾਤਾ ਦੇ ਆਂਢ ਗੁਆਂਢ ਮਾਤਾ ਜੀ ਜੋ ਮਤਲਬ ਕਿ ਘਰ ਦੇ ਜਮਾਂ ਨਾਲ ਘਰ ਖੜਕਾ ਸੁਣਿਆ, ਤੁਸੀਂ ਭੱਜ ਕੇ ਆਏ ਹੈਗੇ।
ਹਾਂ, ਜਮਾਂ ਨਾਲ।
ਆਪਣਾ ਫਰਜ਼ ਬਣਦਾ ਸੀਗਾ, ਆਪਣਾ ਵੈਸੇ ਹਮੇਸ਼ਾ ਫਰਜ਼ ਬਣਦਾ ਹੈਗਾ ਕਿਸੇ ਵੀ ਇਨਸਾਨ ਦਾ, ਆਪਾਂ ਨੇ ਮਤਲਬ ਕਿ ਕਿਸੇ ਬੁਰਾ ਨਹੀਂ ਮਤਲਬ ਕਿ ਸੋਚਣਾ। ਆਪਾਂ ਨੇ ਮਾਤਾ ਦਾ ਤੁਸੀਂ ਬਹੁਤ ਸੋਹਣਾ ਸੋਚਿਆ। ਪਰਮਾਤਮਾ ਸਭ ਨੂੰ ਤਰੱਕੀ ਦੇਵੇ, ਤੰਦਰੁਸਤੀ ਬਖਸ਼ੇ, ਜੋ ਇੰਨਾ ਤੁਸੀਂ ਇਸ ਮਾਈ ਦੀ ਖਾਤਰ ਭਲਾ ਕੀਤਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਆਏ ਨੇ ਕੋਟ ਭਾਈ ਤੋਂ ਤੇ ਸੇਵੇ ਵਾਲੇ ਵੀ, ਤੇ ਫਿਰ ਛੱਤ ਡਿੱਗੀ ਸੀਗੀ ਤੇ ਅਸੀਂ ਫੋਨ ਕੀਤਾ ਸੀਗਾ ਤੇ ਮੈਨੂੰ ਸੇਵਾ ਦੇ ਕੇ ਗਏ ਨੇਗੇ ਤੇ ਉਹਨਾਂ ਧੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।